ਲੋ ਜੀ, ਅੱਜ ਬਣਾਏ ਅਸੀਂ ਪਾਲਕ ਪਨੀਰ ਸਬਜ਼ੀ ਤੇ ਬਹੁਤ ਹੀ ਵਧੀਆ ਬਣਿਆ, ਬਹੁਤ ਹੀ ਖਾ ਕੇ ਵੀ ਦੇਖਿਆ, ਬਹੁਤ ਟੇਸਟੀ ਬਣਿਆ। ਇਹ 'ਚ ਕੀ ਕੀ ਸਮਾਨ ਪਾਏ, ਕਿਸ ਤਰ੍ਹਾਂ ਬਣਿਆ, ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ Punjabi Kitchen channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਸਬਜ਼ੀ ਦੀ ਰੈਸਿਪੀ ਲੈ ਕੇ ਆਏ ਹਾਂ। ਸਬਜ਼ੀ ਜਿਹੜੀ ਬਣਾਵਾਂਗੇ ਆਪਾਂ ਪਾਲਕ ਪਨੀਰ ਬਣਾਵਾਂਗੇ ਤੇ ਬਹੁਤ ਹੀ ਵਧੀਆ, ਤੁਹਾਨੂੰ ਪਤਾ ਮਾਰਕੀਟ 'ਚ ਪਾਲਕ ਆ ਚੁੱਕਿਆ ਤੇ ਆਪਾਂ ਬਣਾਵਾਂਗੇ ਪਾਲਕ ਪਨੀਰ ਸਬਜ਼ੀ। ਉਹਦੇ ਲਈ ਆਪਾਂ ਸਮਾਨ ਦੱਸਦੇ ਹਾਂ ਤੁਹਾਨੂੰ ਕੀ ਕੁ ਚਾਹੀਦਾ। ਲਓ ਜੀ, ਆਪਾਂ ਪਾਲਕ ਪਨੀਰ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਪਾਲਕ ਜਿਹੜਾ ਪਾਣੀ ਆਪਾਂ ਗਰਮ ਧਰਿਆ ਸੀ, ਪਾਣੀ ਉਬਲ ਗਿਆ ਚੰਗੀ ਤਰ੍ਹਾਂ ਤੇ ਆਪਾਂ ਹੁਣ ਪਾਲਕ ਇਹਦੇ ਵਿੱਚ ਪਾ ਦਾਂਗੇ। ਪਾਲਕ ਚੰਗੀ ਤਰ੍ਹਾਂ ਸਾਫ਼ ਕਰਿਆ ਹੈ, ਧੋਤਾ ਹੋਇਆ, ਬਿਲਕੁਲ ਰੇਤਾ ਭੂਰ ਹੈ ਨਹੀਂ ਬਿਲਕੁਲ ਵੀ। ਤੇ ਆਪਾਂ ਇਹ ਇਸ ਤਰ੍ਹਾਂ ਸਾਫ਼ ਹੀ ਕੇਰਾਂ ਪਾ ਦਾਂਗੇ ਪਾਲਕ ਨੂੰ। ਜਿੰਨੀ ਕੁ ਆਪਾਂ ਸਬਜ਼ੀ ਬਣਾਉਣੀ ਆਪਾਂ ਓਨਾ ਕੁ ਹੀ ਪਾਲਕ ਪਾਵਾਂਗੇ, ਜ਼ਿਆਦਾ ਨਹੀਂ। ਲਓ ਜੀ, ਮੈਂ ਪਾਲਕ ਨੂੰ ਇਹਦੇ ਵਿੱਚ ਪਾਣੀ 'ਚ ਪਾਤਾ ਸੀ ਗਰਮ ਪਾਣੀ ਦੇ ਵਿੱਚ ਤੇ ਆਪਾਂ ਇੱਕ ਉਬਾਲੀ ਦਵਾਵਾਂਗੇ ਵੀ ਇਹ ਪਾਲਕ ਨੂੰ ਹਲਕਾ ਜਿਹਾ ਨਰਮ ਕਰਾਂਗੇ ਤੇ ਆਪਾਂ ਦੋ ਕੁ ਮਿੰਟ ਲਈ ਢੱਕ ਕੇ ਰੱਖ ਦਾਂਗੇ ਤਾਂ ਕਿ ਇੱਕ ਉਬਾਲੀ ਆ ਜੇ ਤੇ ਆਪਣਾ ਪਾਲਕ ਨਰਮ ਹੋ ਜੇ। ਲਓ ਜੀ, ਦੇਖੋ ਆਪਣਾ ਪਾਲਕ ਬਿਲਕੁਲ ਵਧੀਆ ਪੱਕ ਚੁੱਕਿਆ। ਆਪਾਂ ਇੰਨਾ ਕੁ ਪਕਾਉਣਾ, ਜ਼ਿਆਦਾ ਨਹੀਂ। ਤੇ ਆਪਾਂ ਹੁਣ ਇਹਨੂੰ ਠੰਡੇ ਪਾਣੀ ਦੇ ਵਿੱਚ, ਆਪਾਂ ਬਿਲਕੁਲ ਠੰਡਾ ਪਾਣੀ ਹੈ, ਤੇ ਪਾਲਕ ਨੂੰ ਨਾ ਐਵੇਂ ਸਾਰਾ ਕੱਢ ਦਾਂਗੇ ਗਰਮ ਪਾਣੀ 'ਚ ਤੇ ਗੈਸ ਕਰ ਦਾਂਗੇ ਬੰਦ। ਲਓ ਜੀ, ਪਾਲਕ ਦੇਖੋ ਗਰਮ ਪਾਣੀ ਦੇ ਵਿੱਚੋਂ ਕੱਢਤਾ ਤੇ ਜਿਹੜਾ ਪਾਣੀ ਇਹ ਪਾਣੀ ਹੈ ਉਹ ਬਿਲਕੁਲ ਠੰਡਾ ਹੈ। ਠੰਡੇ ਪਾਣੀ ਦੇ ਵਿੱਚ ਆਪਾਂ ਇਹਨੂੰ ਦਸ ਮਿੰਟ ਨਾ ਡਿਪ ਕਰਕੇ ਰੱਖਾਂਗੇ। ਜਦੋਂ ਚੰਗੀ ਤਰ੍ਹਾਂ ਠੰਡਾ ਹੋ ਗਿਆ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਲਓ ਜੀ, ਮੈਂ ਆਪਾਂ ਠੰਡੇ ਪਾਣੀ 'ਚੋਂ ਪਾਲਕ ਨੂੰ ਨਿਚੋੜ ਲਿਆ ਸੀ ਚੰਗੀ ਤਰ੍ਹਾਂ ਤੇ ਆਪਾਂ ਹੁਣ ਇਹ 'ਚ ਪਾਵਾਂਗੇ ਹਰੀਆਂ ਮਿਰਚਾਂ। ਮਿਰਚਾਂ ਚਾਰ ਪੰਜ ਮਿਰਚਾਂ ਪਾਤੀਆਂ ਸੀ ਮੈਂ ਇਹਦੇ 'ਚ। ਤੁਸੀਂ ਇਹ 'ਚ ਧਨੀਆ ਵੀ ਪਾ ਸਕਦੇ ਹੋ। ਇਹਨਾਂ ਤਿੰਨਾਂ ਚੀਜ਼ਾਂ ਨੂੰ ਪਾ ਕੇ ਤੁਸੀਂ ਗ੍ਰਾਈਂਡ ਕਰ ਲੈਣਾ। ਲਓ ਜੀ, ਪਾਲਕ ਜਿਹੜਾ ਆਪਾਂ ਪੀਸਿਆ ਸੀ, ਦੇਖੋ ਕਿੰਨਾ ਵਧੀਆ ਪੇਸਟ ਬਣ ਗਿਆ, ਬਿਲਕੁਲ ਬਰੀਕ ਹੈ, ਕੋਈ ਵੀ ਇਸ ਤਰ੍ਹਾਂ ਕੋਈ ਪੱਤਾ ਨਹੀਂ, ਕੋਈ ਕਣ ਨਹੀਂ ਰਿਹਾ, ਬਿਲਕੁਲ ਬਰੀਕ ਹੋ ਗਿਆ। ਤੇ ਆਪਾਂ ਇੰਨਾ ਪੇਸਟ ਬਰੀਕ ਕਰਨਾ ਤੇ ਇਹਨੂੰ ਆਪਾਂ ਰੱਖ ਦਾਂਗੇ ਸਾਈਡ ਤੇ ਤੇ ਇੱਧਰ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਲਓ ਜੀ, ਆਪਾਂ ਹੁਣ ਤੜਕੇ ਤੇ ਤੜਕਾ ਲਾਵਾਂਗੇ ਤੇ ਇੱਧਰ ਆਪਾਂ ਪਾਵਾਂਗੇ ਦੋ ਚਮਚੇ ਵੱਡੇ ਸਰ੍ਹੋਂ ਦਾ ਤੇਲ। ਤੁਸੀਂ ਰਿਫਾਈਂਡ ਵੀ ਪਾ ਸਕਦੇ ਹੋ ਤੇ ਤੁਹਾਡੇ ਤੁਹਾਡੀ ਮਰਜ਼ੀ ਹੈ। ਸਰ੍ਹੋਂ ਦੇ ਤੇਲ 'ਚ ਬਣਾਵਾਂਗੇ ਆਪਾਂ। ਚੰਗੀ ਤਰ੍ਹਾਂ ਸਰ੍ਹੋਂ ਦੇ ਤੇਲ ਨੂੰ ਗਰਮ ਕਰਕੇ ਫੇਰ ਹੀ ਆਪਾਂ ਇਹ 'ਚ ਅੱਗੇ ਜਿਹੜੇ ਮਸਾਲੇ ਪਾਉਣੇ ਉਹ ਪਾਵਾਂਗੇ। ਲਓ ਜੀ, ਆਪਣਾ ਤੇਲ ਗਰਮ ਹੋ ਚੁੱਕਿਆ ਤੇ ਆਪਾਂ ਇੱਕ ਚਮਚਾ ਪਾਵਾਂਗੇ ਜੀਰੇ ਦਾ ਤੇ ਦੋ ਤੇਜ ਪੱਤੇ ਤੇ ਉਸ ਤੋਂ ਬਾਅਦ ਪਾਵਾਂਗੇ ਪਿਆਜ਼ ਕੱਟ ਕੇ ਹਲਕੇ ਜਿਹੇ ਗ੍ਰਾਈਂਡ ਕਰੇ ਸੀ ਮੈਂ, ਚੋਪਰ 'ਚ ਪਿਆਜ਼ ਪਾਵਾਂਗੇ ਆਪਾਂ।
ਪਿਆਜ਼ਾਂ ਨੂੰ ਹਲਕਾ ਜਿਹਾ ਭੁੰਨਾਂਗੇ। ਲੋ ਜੀ, ਜਿੰਨਾ ਚਿਰ ਆਪਣਾ ਪਿਆਜ਼ ਭੁੱਜ ਰਹੇ ਨੇ, ਓਨਾ ਟਾਈਮ ਆਪਾਂ ਇੱਧਰ ਦਿਖਾਉਣਾ ਤੁਹਾਨੂੰ। ਦੋ ਵੱਡੇ ਟਮਾਟਰ ਸੀ ਤੇ ਇਹ 'ਚ ਕਾਜੂ ਦਾ ਪੇਸਟ ਪਾਵਾਂਗੇ। ਕਾਜੂ ਤੇ ਲਸਣ ਤੇ ਅਦਰਕ ਵੀ ਪਾ ਸਕਦੇ ਆਪਾਂ, ਪਰ ਮੈਂ ਲਸਣ ਅਦਰਕ ਦਾ ਪੇਸਟ ਪਾਵਾਂਗੀ। ਤੁਸੀਂ ਅਗਰ ਨਹੀਂ ਪੇਸਟ ਸਾਬਤ ਹੀ ਪਾ ਸਕਦੇ ਹੋ। ਇਹਨਾਂ ਨੂੰ ਆਪਾਂ ਗ੍ਰਾਈਂਡ ਕਰਾਂਗੇ। ਲੋ ਜੀ, ਪਿਆਜ਼ ਆਪਣੇ ਹਲਕੇ ਜਿਹੇ ਭੁੱਜ ਚੁੱਕੇ ਨੇ ਤੇ ਆਪਾਂ ਹੁਣ ਪਾਵਾਂਗੇ ਟਮਾਟਰ, ਅਦਰਕ, ਲਸਣ ਤੇ ਕਾਜੂ ਦਾ ਪੇਸਟ। ਇਹਨਾਂ ਚੀਜ਼ਾਂ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ ਤੇ ਉਸ ਤੋਂ ਥੋੜ੍ਹੀ ਜਿਹੀ ਪਾਵਾਂਗੇ ਹਿੰਗ। ਇਹਨਾਂ ਸਾਰੀ ਚੀਜ਼ਾਂ ਨੂੰ ਪਾ ਕੇ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ ਤੇ ਜਦ ਤੱਕ ਮਸਾਲਾ ਆਪਣਾ ਘਿਓ ਨਹੀਂ ਛੱਡਦਾ। ਲੋ ਜੀ, ਮਸਾਲਾ ਦੇਖੋ ਆਪਣਾ ਭੁੱਜ ਚੁੱਕਿਆ ਤੇ ਘਿਓ ਛੱਡਤਾ ਮਸਾਲੇ ਨੇ। ਤੇ ਆਪਾਂ ਹੁਣ ਪਾਵਾਂਗੇ ਜਿਹੜੇ ਸੁੱਕੇ ਨਮਕ ਮਿਰਚਾਂ ਸਾਰੀਆਂ ਚੀਜ਼ਾਂ ਉਹ ਪਾਵਾਂਗੇ। ਹਲਦੀ ਪਾਵਾਂਗੇ ਇੱਕ ਛੋਟਾ ਚਮਚ, ਨਮਕ ਪਾਵਾਂਗੇ ਦੋ ਚਮਚ, ਲਾਲ ਮਿਰਚਾਂ ਪਾਵਾਂਗੇ ਇੱਕ ਚਮਚ, ਕਿਉਂਕਿ ਆਪਾਂ ਹਰੀਆਂ ਮਿਰਚਾਂ ਹੀ ਪਾਈਆਂ ਨੇ। ਇੱਕ ਚ ਇੱਕ ਚਮਚ ਪਾਵਾਂਗੇ ਆਪਾਂ ਗਰਮ ਮਸਾਲਾ। ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਕਰਾਂਗੇ ਆਪਾਂ ਚੰਗੀ ਤਰ੍ਹਾਂ ਮਿਕਸ ਤੇ ਥੋੜਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਫੇਰ ਭੁੰਨਾਂਗੇ, ਤਾਂ ਕਿ ਜਦੋਂ ਤੱਕ ਮਸਾਲਾ ਘਿਓ ਨਾ ਛੱਡ ਦੇ ਤੇ ਆਪਣਾ ਮਸਾਲਾ ਚੰਗੀ ਤਰ੍ਹਾਂ ਪੱਕ ਜੇ, ਕੱਚਾ ਨਾ ਰਵੇ। ਇੰਨਾ ਕੁ ਪਾਣੀ ਪਾਵਾਂਗੇ, ਜ਼ਿਆਦਾ ਨਹੀਂ। ਪਾਣੀ ਪਾ ਕੇ ਹਲਕਾ ਜਿਹਾ ਇਸ ਤਰ੍ਹਾਂ ਤੇ ਇਹਨੂੰ ਪਕਾਵਾਂਗੇ। ਲੋ ਜੀ, ਸੁੱਕੇ ਮਸਾਲੇ ਪਾਉਣ ਤੋਂ ਬਾਅਦ ਵੀ ਆਪਣਾ ਦੇਖੋ ਮਸਾਲਾ ਵਧੀਆ ਭੁੱਜ ਗਿਆ। ਹੁਣ ਆਪਾਂ ਪਾਵਾਂਗੇ ਇੱਕ ਚਮਚ ਕਿਚਨ ਕਿੰਗ ਮਸਾਲਾ ਤੇ ਥੋੜੀ ਜਿਹੀ ਮੇਥੀ, ਕਸੂਰੀ ਮੇਥੀ ਕ੍ਰਸ਼ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਜਿਹੜਾ ਇੱਧਰ ਪੇਸਟ ਸੀਗਾ ਪਾਲਕ ਦਾ, ਤੇ ਇਹਨੂੰ ਇਹਦੇ ਵਿੱਚ ਪਾ ਦਾਂਗੇ। ਲੋ ਜੀ, ਸਾਰਾ ਪੇਸਟ ਮੈਂ ਇਹਦੇ ਵਿੱਚ ਪਾਤਾ ਤੇ ਆਪਾਂ ਹੁਣ ਚੰਗੀ ਤਰ੍ਹਾਂ ਮਸਾਲੇ ਦੇ ਨਾਲ ਮਿਕਸ ਕਰ ਦਾਂਗੇ। ਤੇ ਹੁਣ ਅਗਰ ਆਪਾਂ ਜ਼ਿਆਦਾ ਪਤਲਾ ਗ੍ਰੇਵੀ ਬਣਾਉਣੀ ਆ ਤਾਂ ਆਪਾਂ ਥੋੜਾ ਜਿਹਾ ਵੱਧ ਪਾਣੀ ਪਾ ਦਾਂਗੇ, ਨਹੀਂ ਤਾਂ ਥੋੜਾ ਜਿਹਾ ਹੋਰ ਪਾਣੀ, ਜਿਹੜਾ ਜਿਹੜੀ ਗ੍ਰੇਵੀ ਜੀ 'ਚ ਆਪਾਂ ਪਾਲਕ ਪੀਸਿਆ ਸੀ ਉਸੇ ਜੱਗ ਨੂੰ ਧੋ ਕੇ ਚੰਗੀ ਤਰ੍ਹਾਂ ਥੋੜਾ ਜਿਹਾ ਪਾਣੀ ਪਾ ਦਾਂਗੇ, ਮਤਲਬ ਕਿ ਅੱਧਾ ਗਲਾਸ। ਲੋ ਜੀ, ਮਿਕਸ ਹੋ ਚੁੱਕਿਆ ਆਪਣਾ ਤੇ ਹੁਣ ਆਪਾਂ ਪਾਣੀ ਪਾਵਾਂਗੇ ਇਹ 'ਚ। ਲੋ ਜੀ, ਆਪਾਂ ਹੁਣ ਪਾਵਾਂਗੇ ਪਾਣੀ। ਤੇ ਬਾਕੀ ਅਗਰ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ ਵੀ ਤੁਸੀਂ ਪਤਲੀ ਜਿੰਨੀ ਕੁ ਗ੍ਰੇਵੀ ਬਣਾਉਣੀ ਆ ਓਨੀ ਕੁ ਰੱਖ ਲਿਓ। ਤੇ ਇਹਨੂੰ ਆਪਾਂ ਇੱਕ ਦੋ ਉਬਾਲੀਆਂ ਦਵਾਵਾਂਗੇ ਚੰਗੀ ਤਰ੍ਹਾਂ, ਵੀ ਆਪਣਾ ਜਿਹੜਾ ਪਾਲਕ ਪਾ ਕੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਭੁੱਜ ਜੇ, ਮਸਾਲਾ ਵਧੀਆ ਮਿਕਸ ਹੋ ਜੇ।
ਲਓ ਜੀ, ਦੇਖੋ ਆਪਣਾ ਪਾਲਕ ਕਿੰਨਾ ਕਿੰਨਾ ਵਧੀਆ ਬਣ ਚੁੱਕਿਆ ਪਾਲਕ। ਹੁਣ ਆਪਾਂ ਇਹ 'ਚ ਪਾਲਕ ਆਪਣਾ ਭੁੱਜ ਚੁੱਕਿਆ ਤੇ ਆਪਾਂ ਇਹ 'ਚ ਪਾਵਾਂਗੇ ਪਨੀਰ। ਲਓ ਜੀ, ਆਪਾਂ ਪਨੀਰ ਨੂੰ ਦੇਖੋ ਗੈਸ ਤੇ ਘੱਟ ਕਰਤੀ ਸੀ ਤੇ ਆਪਾਂ ਹੁਣ ਇਹ 'ਚ ਪਾਵਾਂਗੇ ਪਨੀਰ। ਪਨੀਰ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਤੇ ਆਪਣਾ ਪਾਲਕ ਪਨੀਰ ਬਣ ਕੇ ਤਿਆਰ ਹੈ। ਹੁਣ ਆਪਾਂ ਅਸੀਂ ਇੱਕ ਤੜਕਾ ਲਗਾਉਣਾ ਇਹਨੂੰ ਹੋਰ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਣਾ ਤੁਹਾਨੂੰ। ਲਓ ਜੀ, ਹੁਣ ਆਪਾਂ ਤੜਕਾ ਲਾਉਣ ਲਈ ਇੱਕ ਹੋਰ ਤੜਕਾ ਲਾਵਾਂਗੇ ਤੇ ਆਪਾਂ ਪਾਵਾਂਗੇ ਇੱਕ ਚਮਚ ਆਪਾਂ ਰਿਫਾਈਂਡ ਘਿਓ। ਇਹਨੂੰ ਚੰਗਾ ਗਰਮ ਕਰ ਲਾਂਗੇ। ਲਓ ਜੀ, ਆਪਾਂ ਤੜਕਾ ਲਗਾਵਾਂਗੇ ਤੇ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਲਸਣ। ਲਸਣ ਨੂੰ ਨਾ ਫਲੇਮ ਜਿਹੜੀ ਹੈ ਘੱਟ ਰੱਖਾਂਗੇ ਤੇ ਲਸਣ ਨੂੰ ਆਪਾਂ ਹਲਕਾ ਗੋਲਡਨ ਜੀ ਕਰਾਂਗੇ। ਤੇ ਉਸ ਤੋਂ ਉਸ ਤੋਂ ਬਾਅਦ ਪਾਵਾਂਗੇ ਆਪਾਂ ਮਿਰਚਾਂ। ਲਓ ਜੀ, ਆਪਣੀ ਲਸਣ ਵੀ ਗੋਲਡਨ ਜੀ ਹੋ ਗਈ ਤੇ ਗੈਸ ਕਰ ਦਾਂਗੇ ਬੰਦ ਤੇ ਆਪਾਂ ਪਾਵਾਂਗੇ ਦੇਗੀ ਮਿਰਚ ਕਲਰ ਲਈ ਡੇਢ ਚਮਚ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਲਓ ਜੀ, ਹੁਣ ਆਹ ਸਾਰਾ ਤੜਕਾ ਆਪਾਂ ਇਹਦੇ ਉੱਪਰ ਲਗਾ ਰੱਖਾਂਗੇ, ਇਸ ਤਰ੍ਹਾਂ ਪਾ ਦਾਂਗੇ। ਤੇ ਗੈਸ ਕਰ ਦਾਂਗੇ ਬੰਦ। ਤੇ ਦੇਖੋ ਆਪਣਾ ਪਾਲਕ ਪਨੀਰ ਬਣ ਕੇ ਬਿਲਕੁਲ ਤਿਆਰ ਹੈ ਤੇ ਇਹਨੂੰ ਕਰਾਂਗੇ ਸਰਵ। ਲੋ ਜੀ, ਆਪਣਾ ਪਾਲਕ ਪਨੀਰ ਬਣ ਕੇ ਬਿਲਕੁਲ ਤਿਆਰ ਹੈ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਬਹੁਤ ਹੀ ਵਧੀਆ ਤੇ ਟੇਸਟੀ ਬਣਿਆ, ਤੁਸੀਂ ਵੀ ਘਰ 'ਚ ਜ਼ਰੂਰ ਬਣਾਇਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।